ਜਿਸ ਦਿਨ ਮਾਪਿਆਂ ਨੇ ਚਾਵਾਂ ਨਾਲ ਆਪਣੇ ਇਕਲੌਤੇ ਪੁੱਤ ਦਾ ਜਨਮ ਦਿਨ ਮਨਾਉਣਾ ਸੀ, ਉਸ ਦਿਨ ਕਰਨਾ ਪਿਆ ਪੁੱਤ ਦਾ ਸੰਸਕਾਰ। ਆਖਿਰ ਕਿਸ ਨੂੰ ਪਤਾ ਸੀ ਘਰ ਵਿੱਚ ਛਾ ਜਾਣਾ ਹੈ ਮਾਤਮ ਦਾ ਮਾਹੌਲ। ਫੋਰਚੂਨਰ ਗੱਡੀ ਨੇ ਮੋਟਰਸਾਈਕਲ ਸਵਾਰ ਦੋ ਸਕੂਲੀ ਵਿਦਿਆਰਥੀਆਂ ਨੂੰ ਮਾਰੀ ਟੱਕਰ। ਇਸ ਦਰਦਨਾਕ ਹਾਦਸੇ ਨੇ ਮਾਪਿਆਂ ਦੇ ਇਕਲੌਤੇ ਪੁੱਤ ਦੀ ਲਈ ਜਾਨ।
ਮੋਟਰਸਾਈਕਲ ਤੇ ਪੜ੍ਹ ਕੇ ਆਉਣ ਡਿਆ ਸੀ, ਆਦਰਸ਼ ਇੰਸਟੀਚਿਊਟ ਸਕੂਲ ਚ ਪੜ੍ਹਦਾ ਮੇਰਾ ਪੁੱਤ ਤੇ ਇਹਦਾ ਯਾਰ, ਦੋਵੇਂ ਮੋਟਰਸਾਈਕਲ ਤੇ ਜਾਂਦੇ ਹੁੰਦੇ ਸੀ। ਰਾਹ 'ਚ ਗੱਡੀ ਪਿੱਛੋਂ ਮਾਰ ਕੇ ਦੋਵਾਂ ਤੇ ਚੜਾਤੀ। ਇਹ ਮੇਰਾ ਪੁੱਤ ਮਰ ਗਿਆ, ਉਹਦੀ ਬਾਂਹ ਟੁੱਟ ਗਈ, ਉਹ ਬਚ ਗਿਆ ਮੇਰਾ ਪੁੱਤ। ਆ ਮੁੰਡਾ ਉਹਨੇ ਚੁੱਕਿਆ, ਲੱਖੀ ਨੇ ਮੇਰੇ ਕੇ ਫੋਨ ਕੀਤਾ, ਮੈਂ ਗਿਆ, ਪੁੱਤ ਮੇਰਾ ਮਰ ਗਿਆ, ਉੱਥੋਂ ਦੀ ਗੱਡੀ ਚੜਾਤੀ ਇੱਦਾਂ, ਇੱਥੋਂ ਸਾਰੇ ਗੱਡੀ ਲੰਘੀ ਉੱਪਰ, ਮੇਰਾ ਪੁੱਤ ਥਾਂ ਤੇ ਮਰ ਗਿਆ ਸੀ।
ਕਿਹੜੀ ਕਲਾਸ ਪੜ੍ਹਦਾ, ਕਿੰਨੀ ਕੁ ਉਮਰ ਸੀ?
12ਵੀਂ ਕਲਾਸ 'ਚ ਹੀ ਪੇਪਰ ਪਾਉਣ ਡਿਆ ਪ੍ਰੈਕਟੀਕਲ। ਆ ਪੁੱਤ ਹੀ ਮੇਰਾ ਨਾਲ, ਇਹਦਾ ਨਾਮ ਹੀ ਅਮਰਤ ਆ। ਆ ਨਾਲ ਹੀ ਇਹਦੀ ਬਾਂਹ ਟੁੱਟ ਗਈ ਆ ਤੇ ਉਹ ਮਰ ਗਿਆ। ਉਹਨੇ ਪੁੱਤ ਦੋਵੇਂ ਅਮਰਤ ਹੀ, ਇਹ ਨਾਮ ਹੀ ਅਮਰਤ, ਇਕੱਠੇ ਜਾਂਦੇ daily ਮੇਰੇ ਪੁੱਤ ਸਕੂਲੇ। ਮੈਂ ਜਾਨ ਉਜੜ ਗਿਆ ਮੇਰੇ, ਮੇਰਾ ਪੁੱਤ ਮਰ ਗਿਆ ਮੇਰੇ ਕੋਲ।
ਕਿੰਨੇ ਬੱਚੇ ਸੀ ਤੁਹਾਡੇ?
ਮੇਰਾ ਇੱਕ ਮੁੰਡਾ, ਇੱਕ ਗੁੱਡੀ ਸੀ ਬਸ। ਅੱਜ ਜਨਮ ਦਿਨ ਹੀ ਮੇਰੇ ਪੁੱਤ ਦਾ ਹੋਇਆ।
ਅੱਜ ਜਨਮ ਦਿਨ, 19 ਸਾਲਾਂ ਦੀ ਉਮਰ ਸੀ ਅੱਜ।
ਉਹ ਮੇਰੇ ਅੱਜ 19 ਸਾਲਾਂ ਦਾ ਪੁੱਤ ਹੀ, ਮੈਂ ਜਨਮ ਦਿਨ ਵਾਲੇ ਕੇਕ ਲਿਆਉਣਾ ਹੈ ਪੁੱਤ ਦਾ ਓਏ। ਆਂਦਾ ਮੈਂ ਆਪ ਵੱਡੇ ਬਣਾ ਕੇ ਆਉਣਾ ਵਾ। ਮੈਂ ਕੀ ਕਰੂੰਗਾ ਓਏ ਪੁੱਤਾ।
ਹਾਂਜੀ, ਕੀ ਨਾਮ ਬਾਬੂ ਜੀ?
ਅੰਮ੍ਰਿਤਪਾਲ ਸਿੰਘ।
ਕੀ ਗੱਲ ਹੋਈ ਕੱਲ ਤੁਹਾਡੇ ਨਾਲ, ਕਿੱਦਾਂ ਹਾਦਸਾ ਵਾਪਰਿਆ?
ਅਸੀਂ ਜਾਂਦੇ ਹਾਂ ਜਦੋਂ ਤੇ ਪਿੱਛੋਂ ਆਈ ਗੱਡੀ ਨੇ ਟੱਕਰ ਮਾਰੀ ਹੈ ਤੇ ਮੇਰੇ ਹੱਥ ਲੰਘ ਗਈ ਤੇ ਉਹਦੇ ਸਿਰ ਤੇ ਲੰਘ ਗਈ।
ਤੇ ਕਿਹੜੀ ਗੱਡੀ ਸੀ?
ਫੋਰਚੂਨਰ ਗੱਡੀ।
ਕਿੱਥੋਂ ਆਉਣ ਡੇ ਸੀ ਵਾਪਸ ਕੇ ਆਉਣ ਡੇ ਕਿ ਜਾਣ ਡੇ?
ਅਸੀਂ ਸਕੂਲ ਸਕੂਲ ਤੋਂ ਆਉਂਦੇ ਹਾਂ ਵਾਪਸ।
ਪੇਪਰ ਦੇ ਕੇ ਆਉਣ ਡੇ?
ਪੇਪਰ ਦੇ ਕੇ ਆਉਂਦੇ ਹਾਂ।
ਅੱਛਾ, ਤੇ ਉਹ ਤੇਰੇ ਨਾਲ ਦਾ ਸਾਥੀ ਜਿਹੜਾ, ਉਹਦੀ ਮੌਕੇ ਤੇ ਮੌਤ ਹੋ ਗਈ?
ਹਾਂਜੀ। ਹਾਂਜੀ, ਉਹਦੀ ਮੌਕੇ 'ਤੇ ਮੌਤ ਹੋ ਗਈ।
ਤੇ ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ 4 ਕੁ ਵਜੇ ਦੀ।
4 ਕੁ ਵਜੇ ਵਾਪਸ ਆ ਰਹੇ ਤੇ।
ਕਿੱਥੇ ਹੋਈ ਘਟਨਾ ਇਹ?
ਇਹ ਫਤਿਹਾਬਾਦ ਤੋਂ ਅਗਾਂਹ ਥੋੜ੍ਹਾ, ਅੱਧਾ ਕਿਲੋਮੀਟਰ ਅਗਾਂਹ।
ਹਾਂਜੀ, ਕੀ ਨਾਮ ਭਾਈ ਤੁਹਾਡਾ?
ਰਵਿੰਦਰਪਾਲ।
ਇਹ ਤੁਹਾਡੇ ਜਿਹੜੇ ਭਤੀਜੇ ਦੀ, ਅੰਮ੍ਰਿਤਪਾਲ ਸਿੰਘ ਦੀ ਜਿਹੜੀ ਡੈਥ ਹੋਈ ਐਕਸੀਡੈਂਟ 'ਚ, ਕੀ ਗੱਲਬਾਤ ਹੋਈ?
ਸਰ, ਸਕੂਲੋਂ ਆ ਰਹੇ ਸੀ ਕੱਲ੍ਹ, 4 ਵਜੇ ਦਾ ਸਮਾਂ ਸੀ। ਪਿੱਛੋਂ ਫੋਰਚੂਨਰ ਵਾਲਾ ਗੱਡੀ ਵਾਲਾ ਆਇਆ, ਉਹਨੇ ਟੱਕਰ ਮਾਰੀ, ਉੱਤੇ ਚੜ੍ਹਾ ਤੀ ਗੱਡੀ। ਇੱਕ ਦੀ ਮੌਤ ਹੋ ਗਈ, ਦੂਜਾ ਜ਼ਖਮੀ ਹੋ ਗਿਆ।
ਮੌਕੇ ਤੇ ਮੌਤ ਹੋ ਗਈ ਅੰਮ੍ਰਿਤਪਾਲ ਦੀ?
ਮੌਕੇ 'ਤੇ ਮੌਤ ਹੋ ਗਈ ਸਰ।
ਕਿੰਨੀ ਕੁ ਉਮਰ ਸੀ?
ਉਮਰ 20ਵਾਂ ਸਾਲ ਲੱਗਣਾ ਸੀ, ਅੱਜ ਹੀ ਬਰਥਡੇ ਉਹਦਾ, ਅੱਜ ਦੇ ਦਿਨ ਹੀ।
ਅੱਜ ਜਨਮ ਦਿਨ ਸੀ ਉਹਦਾ?
ਹਾਂਜੀ, ਅੱਜ ਹੀ ਜਨਮ ਦਿਨ ਵਿੱਚ। ਕੱਲ੍ਹ ਕੇਕ ਕਹਿ ਕੇ ਆਇਆ, ਕੱਲ੍ਹ ਨੂੰ ਕੇਕ ਕੱਟਣਾ।
ਤੇ ਪੁਲਿਸ ਆਈ ਮੌਕੇ ਤੇ?
ਮੌਕੇ 'ਤੇ ਕੋਈ ਨਹੀਂ ਆਇਆ, ਉਹ ਤੇ ਹਸਪਤਾਲ ਆਈ ਮੁੜ ਕੇ।
ਹਸਪਤਾਲ ਆਈ ਪੁਲਿਸ?
ਹਾਂਜੀ।
ਕਰਨ ਦੀ ਕਾਰਵਾਈ ਬਣਦੀ?
ਹਾਂਜੀ, ਆਂਦੇ ਤਾਂ ਹੈਗੇ, ਦੇਖੋ ਹੁਣ ਗਾੜੀ ਉਹਨਾਂ ਦੀ ਮਰਜ਼ੀ।